ਹਮੇਸ਼ਾ ਬੇਈਮਾਨ ਹੁੰਦਾ। ਦਾਅਵਾ, ਦਾਅਵਾ। ਠੇਕੇਦਾਰ ਛੋਟਾ ਹੋਵੇ, ਵੱਡਾ ਹੋਵੇ, ਸ਼ਰਾਬ ਦਾ ਠੇਕੇਦਾਰ ਹੋਵੇ, ਜ਼ਮੀਨ ਦਾ ਠੇਕੇਦਾਰ ਵੀ, ਵੱਧ ਤੋਂ ਵੱਧ ਉਹਦੀ ਇਹ ਹੁੰਦੀ ਹੈ ਵੀ ਵੱਧ ਤੋਂ ਵੱਧ ਮੈਨੂੰ ਕਿੰਨੀ ਆਮਦਨ ਮਿਲ ਜੇ, ਉਹਨੂੰ ਕੋਈ ਫਿਕਰ ਨਹੀਂ ਹੁੰਦਾ। ਆਪਾਂ ਜ਼ਮੀਨਾਂ ਠੇਕੇ ਦਿੰਦਾ, ਮੈਂ ਵੀ ਜ਼ਮੀਨ ਠੇਕੇ ਦੇ ਦਿੰਦਾ। ਮੈਂ ਇਹ ਕਹਿਣਾ ਵੀ ਜਿਹੜਾ ਖੇਤੀ ਕਰਦਾ ਉਹਨੂੰ ਬਚੇ ਚਾਹੇ ਧੇਲਾ ਨਾ ਮੇਰੀ ਜੇਬ ਭਰ, ਸਾਡੀ ਆਹ ਲੋੜ ਹੁੰਦੀ। ਫਿਰ ਜਿਹੜਾ ਠੇਕੇਦਾਰ ਹੁੰਦਾ ਉਹਨੇ ਵੱਧ ਕਮਾਈ ਕਰਨ ਦੀ ਖਾਤਰ ਇਹਨਾਂ ਦੀਆਂ ਤਨਖਾਹਾਂ ਟੀਚਰਾਂ ਦੀਆਂ ਕੱਟ ਕੇ ਬੱਚਿਆਂ ਨੂੰ ਸਹੂਲਤ ਦੇਣ ਦੀ ਗੱਲ ਆਉਂਦੀ ਹੈ। ਇੱਥੇ ਆ ਕੇ ਪਤਾ ਲੱਗਿਆ ਵੀ 3 ਸਾਲ ਹੋ ਗਏ ਬੱਚਿਆਂ ਨੂੰ ਮਾਂ ਦੇ ਪੁੱਤਾਂ ਨੇ ਵਰਦੀਆਂ ਨਹੀਂ ਦਿੱਤੀਆਂ, ਕਿਉਂਕਿ ਟੀਚਰ ਦੀਆਂ ਤਨਖਾਹਾਂ ਵੱਧ ਨਹੀਂ ਗਏ, ਠੇਕੇਦਾਰ ਨੂੰ ਤਾਂ ਬਚੇ ਕੁਛ ਨਹੀਂ। ਤੇ ਕਿਤਾਬਾਂ ਪੁਰਾਣੀਆਂ ਦਿੰਦਾ ਰਿਹਾ ਉਹਨਾਂ ਨੂੰ। ਹੁਣ ਤੱਕ 70% ਦੇ ਹਿਸਾਬ ਨਾਲ 37 ਲੱਖ ਰੁਪਈਆ ਸਰਕਾਰ ਉਹਨੂੰ ਮਹੀਨੇ ਦਾ ਦਿੰਦੀ, 37 ਲੱਖ ਰੁਪਈਆ। ਤੇ 37 ਲੱਖ ਦੇ ਵਿੱਚੋਂ ਟੀਚਰਾਂ ਦੀਆਂ ਤਨਖਾਹਾਂ ਵੀ ਦੇ ਦਿੰਦਾ ਹੈ, ਬੱਚਿਆਂ ਦੀਆਂ ਸਹੂਲਤਾਂ ਵੀ ਦੇ ਦਿੰਦਾ ਹੈ। ਜਿਹੜਾ ਆਪਦਾ 30% ਪਾਉਣਾ ਹਿੱਸਾ, ਉਹ ਤਾਂ ਪਾਉਂਦੇ ਹੀ ਨਹੀਂ, ਕੋਈ ਮਾਂ ਦਾ ਪੁੱਤ ਕੱਢਦੇ ਨਹੀਂ ਜੇਬ 'ਚ। ਇਹ 37 ਲੱਖ ਦੇ ਵਿੱਚੋਂ 12 ਲੱਖ ਬਚਾ ਕੇ 14, 13, 14 ਲੱਖ ਰੁਪਈਆ ਉਹ ਟੀਚਰਾਂ ਤੇ ਤੇ ਬੱਚਿਆਂ ਦੀ ਸਹੂਲਤਾਂ ਤੇ ਉਹ ਬਣਦਾ। ਇਹਦੇ ਵਿੱਚੋਂ ਚੋਰੀ ਕਰਦਾ ਉਹ ਮਾਲ। ਇਹ ਹਕੀਕਤ ਹੈ, ਇਹ ਦਾਅਵਾ ਹੈ। ਆ ਮਾਨ ਸਾਹਿਬ, ਤੇਰੇ ਆਦਰਸ਼ ਸਕੂਲਾਂ 'ਚ ਹੋ ਰਿਹਾ, ਜਿਹਦਾ ਤੂੰ ਚੇਅਰਮੈਨ ਹੈ। ਕੰਨ ਧਰ ਕੇ ਸੁਣ।